ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਢਿੱਲੋਂ, ਸੂਬਾ ਪ੍ਰਧਾਨ, ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ। ਪ੍ਰੈਸ ਕਾਨਫਰੰਸ ਸਾਰੇ ਇਸ ਤਰ੍ਹਾਂ ਹੈਗਾ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਆ ਵੀ ਜਿਹੜਾ ਪੰਜਾਬ ਅ, ਸੂਬਾ ਗਾ ਆਪਣੇ, ਬੇਰੁਜ਼ਗਾਰੀ ਤਾਂ ਪਹਿਲਾਂ ਹੀ ਬਹੁਤ ਹੈ। ਔਰ ਪਿੱਛੇ ਜੇ ਵੀ ਇੱਕ ਖਬਰ ਲੱਗੀ ਸੀਗੀ ਕਿ ਦੋਧੀਆਂ ਦਾ ਖੁੱਲਾ ਦੁੱਧ ਪੀਣ ਨਾਲ ਹੋ ਸਕਦੀ ਹੈ ਮੌਤ। ਉਦੋਂ ਅਸੀਂ ਜਥੇਬੰਦੀ ਵੱਲੋਂ ਉਸ ਖਬਰ ਦਾ ਵਿਰੋਧ ਕੀਤਾ ਤਾਂ ਉਹ ਜਿਹੜੀ ਖਬਰ ਹੈ ਅ, ਬੰਦ ਕਰ ਦਿੱਤੀ ਗਈ, ਹਟਾ ਦਿੱਤੀ ਗਈ ਆਪਣੇ ਚੈਨਲ ਤੋਂ। ਤਾਂ ਹੁਣ ਵੀ ਜਿਹੜਾ ਹੈਗਾ ਗਾ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਵਿੱਚੋਂ ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਦੇ, ਆਗੂ ਸਾਹਿਬਾਨਾਂ ਦੇ ਫੋਨ ਆ ਰਹੇ ਸੀ ਕਿ ਇੱਕ ਨਿੱਜੀ ਚੈਨਲ ਵੱਲੋਂ ਜਿਹੜਾ ਹੈਗਾ ਗਾ ਇੱਕ ਕਿਸੇ ਦੋਧੀ ਦੀ ਵੀਡੀਓ ਬਣਾ ਕੇ, ਅ, ਇਹ ਵੀ ਨਹੀਂ ਪਤਾ ਵੀ ਉਹ ਦੋਧੀ ਹੈ ਜਾਂ ਦੋਧੀ ਦਾ ਰੂਪ ਧਾਰ ਕੇ ਆਪਦੀ ਵੀਡੀਓ ਚਲਾਉਣ ਖਾਤਰ, ਲਾਇਕ ਸ਼ੇਅਰ ਵਿਊ ਲੈਣ ਖਾਤਰ, ਆਪਦੇ ਚਾਰ ਰੁਪਈਏ ਕਮਾਉਣ ਖਾਤਰ ਦੋਧੀਆਂ ਨੂੰ ਜਿਹੜਾ ਹੈਗਾ ਗਾ ਬਦਨਾਮ ਕੀਤਾ ਗਿਆ ਹੈਗਾ ਉਸ ਦੇ ਵਿੱਚ। ਵੀ ਜਿਵੇਂ ਕਿ ਆਮ ਜਦੋਂ ਗਰਮੀਆਂ ਦੇ ਵਿੱਚ ਦੁੱਧ ਪਾਉਣੇ ਆ ਘਰਾਂ ਦੇ ਵਿੱਚ, ਤਾਂ ਕਈ ਵਾਰੀ ਐ ਹੁੰਦਾ ਗਾ ਵੀ ਅ, ਦੁੱਧ ਚੋਂ ਸਮੈਲ ਆਉਣ ਲੱਗ ਜਾਂਦੀ ਹੈ, ਤਾਂ ਉਹ ਸਮੈਲ ਲੈ ਕੇ ਚੈੱਕ ਕਰਦਾ ਹੈਗਾ ਬੰਦਾ, ਤਾਂ ਉਹਦੇ 'ਚ ਇਹ ਦਿਖਾਇਆ ਗਿਆ ਕਿ ਇਹ ਜਿਹੜੇ ਦੋਧੀ ਆ ਉਹਨਾਂ ਨੂੰ ਆਪਾਂ ਕਹਿ ਲਈਏ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ ਕਿ ਇਹ ਬਹੁਤ ਪਾਪੀ ਲੋਕ ਹੈ, ਵੀ ਇਹ ਦੁੱਧ ਦੇ ਵਿੱਚ ਦੁੱਧ ਥੁੱਕ ਕੇ ਜਿਹੜਾ ਘਰਾਂ ਦੇ ਵਿੱਚ ਜਿਹੜੇ ਸਾਡੇ ਕਸਟਮਰ ਆ ਵੀ ਉਹਨਾਂ ਨੂੰ ਦੁੱਧ ਸਪਲਾਈ ਕਰਦੇ ਆ। ਸੋ ਮੈਂ ਤੁਹਾਡੇ ਸਾਰਿਆਂ ਦੇ ਚੈਨਲ ਦੇ ਮਾਧਿਅਮ ਜਰੀਏ ਇਹੀ ਕਹਿਣਾ ਚਾਹੁੰਦਾ ਗਾ ਪੰਜਾਬ ਵਾਸੀਆਂ ਨੂੰ ਕਿ ਜੋ ਇਹ ਸਾਡਾ ਰੁਜ਼ਗਾਰ ਹੈ, ਇਹ ਇਹ ਇਸ ਰੁਜ਼ਗਾਰ ਤੋਂ ਹੀ ਅਸੀਂ ਆਪਣੇ ਧੀਆਂ ਪੁੱਤ ਆ ਜਿਹੜੇ ਉਹ ਪਾਲਦੇ ਆ। ਤਾਂ ਮੈਂ ਨਹੀਂ ਇਹ ਗੱਲ ਮੰਨਦਾ ਕਿ ਜਿਹੜਾ ਹੈਗਾ ਗਾ ਵੀ ਇਸ ਤਰ੍ਹਾਂ ਦੀ ਕੋਈ ਹਰਕਤ ਕਰਦਾ ਹੋਊਗਾ, ਕਿਉਂਕਿ ਅਸਲ ਦੇ ਵਿੱਚ ਜੇ ਸਹੀ ਮਾਇਨਿਆਂ 'ਚ ਉਹ ਵੀਡੀਓ ਪਾਈ ਗਈ ਆ ਤਾਂ ਉਹ ਵੀਡੀਓ ਜਦੋਂ ਪਾਈ ਆ ਉਹਦੇ 'ਚ ਦੋਧੀ ਦਾ ਵੀ ਪੱਖ ਲਿਆ ਜਾਣਾ ਚਾਹੀਦਾ ਸੀ। ਤੁਸੀਂ ਆਪ ਵੀ ਅ, ਪੱਤਰਕਾਰ ਸਾਹਿਬਾਨ ਪਹੁੰਚੇ ਹੋ ਇੱਥੇ, ਕਿਉਂਕਿ ਫਰਜ਼ ਕਰ ਲਓ ਵੀ ਉਹ ਵੀਡੀਓ ਬਣ ਗਈ ਤਾਂ ਉਹ ਦੋਧੀ ਅਗਲੇ ਦਿਨ ਵੀ ਦੁੱਧ ਪਾਉਣ ਉੱਥੇ ਆਇਆ ਹੀ ਆ, ਤਾਂ ਉਹਨੂੰ ਸਵਾਲ ਕੀਤੇ ਜਾ ਸਕਦੇ ਸੀਗੇ ਵੀ ਕਿਉਂ ਇਸ ਤਰ੍ਹਾਂ। ਹੁਣ ਹੋ ਸਕਦਾ ਉਸ ਨੂੰ ਕਿਸੇ ਨੇ ਗੁੰਮਰਾਹ ਕਰਿਆ ਹੋਵੇ। ਅੱਜ ਕੱਲ ਕਈ ਲੋਕ ਅੱਜ ਵੀ ਹੈਗੇ ਆ ਜਿਹੜੇ ਵੀ ਵਹਿਮਾਂ ਭਰਮਾਂ ਦੇ ਵਿੱਚ ਵਿਸ਼ਵਾਸ ਰੱਖਦੇ ਆ। ਸੋ ਮੈਂ ਤਾਂ ਇਹੀ ਅਪੀਲ ਕਰਦਾ ਸਾ- ਪੰਜਾਬ ਦੇ ਸਮੂਹ ਦੋਧੀ ਸਾਥੀਆਂ ਨੂੰ, ਦੋਧੀ ਭਾਈਚਾਰੇ ਨੂੰ, ਡੇਅਰੀ ਵਾਲੇ ਵੀਰਾਂ ਨੂੰ ਵੀ ਇਸ ਤਰ੍ਹਾਂ ਦੇ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ ਕਿਸੇ ਨੂੰ ਵੀ ਔਰ ਇਸ ਤਰ੍ਹਾਂ ਦੀ ਹਰਕਤ ਨਹੀਂ ਕਰਨੀ ਚਾਹੀਦੀ। ਔਰ ਜਿਹੜਾ ਅਸੀਂ ਦੇਖਿਆਗਾ ਆਪਦੇ ਵੱਲੋਂ ਵੀਡੀਓ 'ਚ ਇਹੀ ਲੱਗ ਰਿਹਾ ਕਿ ਉਹ ਗਰਮੀਆਂ ਦੀ ਵੀਡੀਓ ਆ, ਗਰਮੀ ਦੇ ਵਿੱਚ ਆਮ ਹੀ ਦੁੱਧ ਖਰਾਬ ਹੋ ਜਾਂਦਾ, ਤਾਂ ਜਿਹੜਾ ਸਮੈਲ ਵਗੈਰਾ ਲੈ ਕੇ ਉਹ ਦੋਧੀ ਭਰਾ ਕੋਈ ਵੇਖ ਰਿਹਾ ਸੀਗਾ, ਤਾਂ ਜਿਹੜਾ ਵੀਡੀਓ ਬਣਾ ਕੇ ਨਾਲ ਕੋਈ ਨਿੱਜੀ ਚੈਨਲ ਵੱਲੋਂ ਬੋਲ ਕੇ ਇਹ ਪਾਇਆ ਗਿਆ ਕਿ ਇਹ ਜਿਹੜੇ ਦੋਧੀ ਆ ਵੀ ਇਹ ਪਾਪੀ ਲੋਕ ਆ, ਇਹ ਦੁੱਧ ਦੁੱਧ ਦੇ ਵਿੱਚ ਥੁੱਕ ਥੁੱਕ ਕੇ ਦੁੱਧ ਪਾਉਂਦੇ ਆ। ਤਾਂ ਇਸ ਤਰ੍ਹਾਂ ਦੀ ਸ਼ਬਦਾਵਲੀ ਆ ਜਿਹੜੀ ਇਹ ਨਹੀਂ ਵਰਤਣੀ ਚਾਹੀਦੀ ਸੀ, ਇਹ ਨਿੰਦਣਯੋਗ ਆ। ਮੈਂ ਆਪਣੀ ਜਥੇਬੰਦੀ ਵੱਲੋਂ, ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਵੱਲੋਂ ਇਸ ਜਿਹੜੀ ਵੀਡੀਓ ਦੇ ਵਿੱਚ ਜੋ ਸ਼ਬਦਾਵਲੀ ਵਰਤੀ ਗਈ ਹੈ ਜਾਂ ਦੋਧੀਆਂ ਅ, ਦੇ ਖਿਲਾਫ ਕੂੜ ਪ੍ਰਚਾਰ ਕਰਿਆ ਗਿਆ, ਇਸ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹਾਂ ਅਤੇ ਅੱਗੇ ਤੋਂ ਵੀ ਜਿੰਨੇ ਵੀ ਸੋਸ਼ਲ ਮੀਡੀਆ ਚਲਾਉਣ ਵਾਲੇ ਵਰਕਰ ਆ, ਉਹਨਾਂ ਨੂੰ ਇਹ ਬੇਨਤੀ ਕਰਦਾ ਵੀ ਪੂਰਾ ਜਿਹੜਾ ਹੈਗਾ ਗਾ ਤੱਥਾਂ ਦੇ ਆਧਾਰ ਤੇ ਜਿਹੜੀ ਵੀਡੀਓ ਪਾਈ ਜਾਵੇ। ਆਪਦੇ ਚਾਰ ਚੰਨ ਰੁਪਈਏ ਕਮਾਉਣ ਖਾਤਰ ਜਿਹੜਾ ਹੈਗਾ ਤੁਸੀਂ ਕਿਸੇ ਦੇ ਕਿੱਤੇ ਨੂੰ ਬਦਨਾਮ ਨਾ ਕਰੋ, ਕਿਉਂਕਿ ਅ, ਪਹਿਲਾਂ ਹੀ ਜਿਹੜਾ ਹੈਗਾ ਗਾ ਹੁਣ ਆਪਾਂ ਵੇਖਿਆ ਹੀ ਹੈ, ਜਿਵੇਂ ਬਾਹਰੋਂ ਵੀ ਆਪਣੇ ਮੁੰਡੇ ਇੱਥੋਂ ਲੱਖਾਂ ਰੁਪਈਆ ਲਾ ਕੇ ਬਾਹਰ ਗਏ ਆ ਤਾਂ ਉੱਥੋਂ ਡਿਪੋਰਟ ਹੋ ਹੋ ਕੇ ਅ, ਜਿਹੜੇ ਵਾਪਸ ਆਏ ਆ, ਤਾਂ ਇੱਥੇ ਜਿਹੜਾ ਹੈਗਾ ਗਾ ਅਸੀਂ ਅ, ਕੋਈ ਢਾਈ ਤਿੰਨ ਲੱਖ ਦੋਧੀ ਆ ਜਿਹੜੇ ਪੰਜਾਬ ਦੇ ਵਿੱਚ ਆਪਦਾ ਰੁਜ਼ਗਾਰ ਆਪ ਅ, ਖੜਾ ਕਰਿਆ ਗਾ ਤੇ ਵਧੀਆ ਆਪਦਾ ਜਿਹੜਾ ਕੰਮਕਾਰ ਆ ਉਹ ਕਰ ਰਹੇ ਆ। ਸੋ ਅ, ਨਾ ਹੀ ਤਾਂ ਪਹਿਲਾਂ ਸਾਡੀ ਜਥੇਬੰਦੀ ਕਿਸੇ ਮਿਲਾਵਟਖੋਰ ਦੇ ਨਾਲ ਖੜੀ ਆ ਔਰ ਨਾ ਹੀ ਖੜੇਗੀ। ਅਸੀਂ ਆਪਦਾ ਸਾਫ਼ ਸੁਥਰਾ ਕੰਮ ਕਰਦੇ ਆ ਔਰ ਇਹੀ ਅਪੀਲ ਕਰਦਾ ਵੀ ਸਾਫ਼ ਸੁਥਰਾ ਕੰਮ ਕਰੋ ਔਰ ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਕਰਨੀ ਚਾਹਣਾ ਕਿ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ, ਉਹ ਫੇਕ ਕਿਸੇ ਆਈਡੀ ਤੋਂ ਜਿਹੜੀ ਵੀਡੀਓ ਪਾਈ ਗਈ ਹੈ, ਕਿਉਂਕਿ ਅਸੀਂ ਸਾਨੂੰ ਹਫ਼ਤਾ ਹੋ ਗਿਆ ਇਹ ਦੇਖਦਿਆਂ ਨੂੰ ਕਿ ਵੀ ਜਿਹੜਾ ਹੈਗਾ ਕਿ ਇਹਦੇ ਤੇ ਕੋਈ ਕਾਰਵਾਈ ਆਪਾਂ ਵੀ ਨੋਟਿਸ ਵਗੈਰਾ ਇਹਨਾਂ ਨੂੰ ਭੇਜਾਂਗੇ, ਪਰ ਜਦੋਂ ਉਹ ਪੂਰਾ ਉੱਪਰ ਪਤਾ ਕਰਿਆ ਗਿਆ ਤਾਂ ਉਹ ਜਿਹੜੀ ਆਈਡੀ ਹੈ ਉਹ ਫੇਕ ਹੈ, ਬਾਹਰ ਦਾ ਐਡਰੈਸ ਹੈ ਜਿਹੜਾ ਉਹਦੇ ਤੇ ਆਉਂਦਾ ਹੈਗਾ ਯੂ ਐਸ ਏ ਦਾ। ਇਸ ਕਰਕੇ ਅ, ਸਾਨੂੰ ਜਿਹੜਾ ਹੈਗਾ ਗਾ ਇਹੀ ਲੱਗਿਆ ਕਿ ਆਪਾਂ ਨੂੰ ਮੀਡੀਆ ਦੇ ਵਿੱਚ ਹੀ ਹੈ ਜਿਹੜਾ ਇਸ ਬਾਰੇ ਗੱਲਬਾਤ ਕਰਨੀ ਚਾਹੀਦੀ ਹੈ। ਇਸ ਕਰਕੇ ਇਹ ਮੀਟਿੰਗ ਹੈ ਜਿਹੜੀ ਰੱਖੀ ਗਈ ਸੀ। ਸਾਡੇ ਇਹ ਜਲਾਲਾਬਾਦ ਫਾਜ਼ਿਲਕਾ ਜ਼ਿਲ੍ਹੇ ਤੋਂ ਵੀ ਸਾਥੀ ਇੱਥੇ ਬਠਿੰਡਾ ਵਿਖੇ ਪਹੁੰਚੇ ਸੀ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਔਰ ਇਹੀ ਬੇਨਤੀ ਕਰਦਾ ਸਮੂਹ ਪੱਤਰਕਾਰ ਸਾਹਿਬਾਨਾਂ ਨੂੰ ਜਾਂ ਜਿੰਨੇ ਵੀ ਸੋਸ਼ਲ ਮੀਡੀਆ ਚਲਾਉਂਦੇ ਆ ਵੀ ਪੂਰੇ ਤੱਥਾਂ ਦੇ ਆਧਾਰ ਤੇ ਖਬਰ ਆ ਜਿਹੜੀ ਚਲਾਈ ਜਾਵੇ, ਕਿਸੇ ਦੇ ਕਿੱਤੇ ਨੂੰ ਬਦਨਾਮ ਆ ਜਿਹੜਾ ਅੱਗੇ ਤੋਂ ਨਾ ਕੀਤਾ ਜਾਵੇ।